ਇਹ ਪਤਾ ਨਹੀਂ ਕੀ ਚੱਲ ਰਿਹਾ ਹੈ, nagar kirtan ਹੈ ਜਾਂ ਕੀ ਹੈ ਇਹ। ਥਾਰ ਤੇ ਨੀਲੇ ਝੰਡੇ ਲੱਗੇ ਹੋਏ ਆ ਤੇ ਖੰਡਾ ਆਪਣੇ ਕੇਸਰੀ ਨਿਸ਼ਾਨ ਸਾਹਿਬ ਲੱਗੇ ਹੋਏ ਆ ਜੀ। ਪਿੱਛੇ ਗੱਡੀ ਆ। ਇਹ ਕੀ ਚੱਲ ਰਿਹਾ, ਸਮਝ ਨਹੀਂ ਆਉਂਦੀ ਪਈ ਕੀ ਹੈ।
ਕੀ ਚੱਲ ਰਿਹਾ?
ਅੱਛਾ, nagar kirtan, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੱਗੇ ਅੱਗੇ ਪਤਾ ਲੱਗ ਰਿਹਾ। ਹਾਂ, ਅੱਗੇ ਆ ਵੀਰੇ। ਹਾਂ, nagar kirtan ਉਹ ਦੇਖ ਰਿਹਾ।
ਸੋ ਵਾਹਿਗੁਰੂ ਜੀ, ਦੇਖ ਸਕਦੇ ਹੋ ਤੁਸੀਂ nagar kirtan, nagar kirtan ਹੈ।
ਭਾਜੀ ਵਿੰਡੋ, ਭਾਜੀ window down, window window down ਕਰੋ ਵਿੰਡੋ।
ਵਾਹਿਗੁਰੂ ਜੀ ਕਰੋ ਦਰਸ਼ਨ।
ਮੇਰੀ ਵੀ ਕਰਦੇ
ਸੰਗਤਾਂ ਮੀਂਹ ਦੇ ਵਿੱਚ ਵੀ ਸੇਵਾ ਕਰਦੀਆਂ ਪਈਆਂ ਨੇ।
ਕੀ ਬਾਤ ਹੈ, ਵਾਹਿਗੁਰੂ।
ਵਾਹਿਗੁਰੂ ਕਿਰਪਾ ਕਰਨ, ਵਾਹਿਗੁਰੂ ਜੀ ਸਰਬੱਤ ਦਾ ਭਲਾ।
ਸੋਨਿਹਾਲ।
ਸਤਿ ਸ੍ਰੀ ਅਕਾਲ। ਸੰਗਤਾਂ ਮੀਂਹ ਦੇ ਵਿੱਚ ਵੀ ਸੇਵਾ ਕਰਦੀਆਂ ਪਈਆਂ ਨੇ, ਵਾਹਿਗੁਰੂ ਭਲਾ ਕਰੇ।
ਤੂੰ।